ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਪੰਜਾਬੀ ਭਾਸ਼ਾ ਦੇ ਬਾਰੇ ਗੱਲਬਾਤ ਕਰਾਂਗੇ, ਇਸ ਦੇ ਪਿਛੋਕੜ ਤੇ ਵਰਤਮਾਨ ਤੇ ਭਵਿੱਖ ਦੇ ਬਾਰੇ ਗੱਲਬਾਤ ਜਿਹੜੀ ਆ ਇਸ ਸ਼ੋਅ ਦੇ ਵਿੱਚ ਕਰਾਂਗੇ। ਇਹ ਪੰਜਾਬੀ ਭਾਸ਼ਾ ਸੰਬੰਧੀ ਇੱਕ ਐਕਟ ਜਿਹੜਾ 1967 ਦੇ ਵਿੱਚ, ਜਿਹਨੂੰ ਪੰਜਾਬ ਆਫੀਸ਼ੀਅਲ ਲੈਂਗੁਏਜ ਐਕਟ 1967 ਕਿਹਾ ਜਾਂਦਾ ਆ, ਉਹ ਉਸ ਵੇਲੇ ਦੇ ਮੁੱਖ ਮੰਤਰੀ ਮਰਹੂਮ ਲਛਮਣ ਸਿੰਘ ਗਿੱਲ ਦੀ ਸਰਕਾਰ ਵੇਲੇ ਇਹ ਬਣਾਇਆ ਗਿਆ ਸੀ ਔਰ ਉਸ ਵੇਲੇ ਹੀ ਪੰਜਾਬੀ ਭਾਸ਼ਾ ਨੂੰ ਰਾਜ ਭਾਸ਼ਾ ਦਾ ਦਰਜਾ ਦੇ ਕੇ ਸਨਮਾਨਿਤ ਕੀਤਾ ਗਿਆ ਸੀ। ਔਰ ਉਸੇ ਵਕਤ ਹੀ ਇਹ ਜਿਹੜਾ ਐਕਟ ਹੈ ਉਹ ਬਣਾਇਆ ਗਿਆ ਸੀ, ਜਿਸ ਵਿੱਚ ਦੱਸਿਆ ਗਿਆ ਸੀ ਕਿ ਅੱਜ ਤੋਂ ਜਿਸ ਵਕਤ ਇਹ ਐਕਟ ਬਣਾਇਆ, ਉਸ ਦਿਨ ਤੋਂ ਪੰਜਾਬੀ ਜਿਹੜੀ ਭਾਸ਼ਾ ਆ ਉਹ ਸਟੇਟ ਪੰਜਾਬ ਦੀ ਰਾਜ ਭਾਸ਼ਾ ਹੋਏਗੀ। ਔਰ ਇਸ ਕਾਨੂੰਨ ਦੀ ਜਿਹੜਾ ਵੀ ਬੰਦਾ ਸਰਕਾਰੀ, ਗੈਰ ਸਰਕਾਰੀ ਕਿਸੇ ਵੀ ਦਫ਼ਤਰ ਵਿੱਚ ਕੰਮ ਕਰਦਾ ਹੋਇਆ ਬੰਦਾ, ਕੋਈ ਕਰਮਚਾਰੀ, ਕੋਈ ਸੀਨੀਅਰ, ਜੂਨੀਅਰ ਅਫਸਰ ਕੋਈ ਕੁਤਾਹੀ ਕਰਦਾ ਫੜਿਆ ਗਿਆ ਤਾਂ ਉਹਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ। ਕੁਤਾਹੀ ਕਰਨ ਦਾ ਮੇਰੀ ਮੁਰਾਦ ਇਹ ਆ ਵੀ ਅਗਰ ਕੋਈ ਸਰਕਾਰੀ ਅਫਸਰ, ਸਰਕਾਰੀ ਕਰਮਚਾਰੀ ਆਪੋ ਆਪਣੇ ਦਫ਼ਤਰ ਦੇ ਵਿੱਚ ਪੰਜਾਬੀ ਦੀ ਜਗ੍ਹਾ ਤੇ ਕੋਈ ਹੋਰ ਭਾਸ਼ਾ ਬੋਲਦਾ ਫੜਿਆ ਗਿਆ ਤਾਂ ਉਹਦੇ ਉੱਪਰ ਸਖਤ ਕਾਰਵਾਈ ਜਿਹੜੀ ਆ ਕੀਤੀ ਜਾਵੇਗੀ। ਔਰ ਉਸ ਵਕਤ ਜਿਹੜਾ ਸਿਰਫ 500 ਤੋਂ ਲੈ ਕੇ 2000 ਰੁਪਏ ਦੇ ਜੁਰਮਾਨੇ ਦੀ ਗੱਲ ਜਿਹੜੀ ਆ ਉਹ ਰੱਖੀ ਗਈ ਸੀ, ਜਿਹੜਾ ਬੰਦਾ ਉਸ ਕਾਨੂੰਨ ਦੀ ਉਲੰਘਣਾ ਕਰਦਾ ਫੜਿਆ ਜਾਂਦਾ ਸੀ। ਲੇਕਿਨ ਸਮੇਂ ਦੇ ਬੀਤਣ ਦੇ ਨਾਲ ਨਾਲ ਹੀ ਇਹਦੇ ਵਿੱਚ, ਇਸ ਕਾਨੂੰਨ ਦੇ ਵਿੱਚ 2021 ਦੇ ਵਿੱਚ ਇਸ ਕਾਨੂੰਨ ਦੇ ਤਹਿਤ ਇੱਕ ਅਮੈਂਡਮੈਂਟ ਕੀਤੀ ਗਈ। ਉਸ ਕਾਨੂੰਨ ਦਾ ਨਾਮ ਦੀ ਪੰਜਾਬ ਆਫੀਸ਼ੀਅਲ ਲੈਂਗੁਏਜ and Amendment Bill 2021 ਜਿਹੜਾ ਆ, ਉਹਦਾ ਨਾਂ ਜਿਹੜਾ ਸੀ ਉਹਦਾ ਰੱਖ ਦਿੱਤਾ ਗਿਆ। ਔਰ ਉਹ ਉਸ ਵੇਲੇ ਪ੍ਰਵਾਨਗੀ ਵਾਸਤੇ ਉਹਦਾ ਜਿਹੜਾ ਸੀ ਉਹਦਾ ਪੇਸ਼ ਕੀਤਾ ਗਿਆ। ਉਹਦਾ ਨਾਂ ਜਿਹੜਾ ਸੀ ਬਿੱਲ ਦਾ, ਉਹਦੇ ਬਾਰੇ ਜੋ ਵੀ ਵੇਰਵਾ ਸੀ ਉਹ ਪੰਜਾਬ ਸਰਕਾਰ ਦੇ ਗਜ਼ਟ ਦੇ ਵਿੱਚ ਵੀ ਪ੍ਰਕਾਸ਼ਿਤ ਕਰ ਦਿੱਤਾ ਗਿਆ। ਔਰ ਉਹਦੇ ਵਿੱਚ ਥੋੜ੍ਹੀ ਜਿਹੀ ਚੇਂਜ ਹੋਰ ਕਰ ਦਿੱਤੀ ਗਈ ਕਿ ਜਿਹੜਾ ਵੀ ਸਰਕਾਰੀ ਅਫਸਰ ਜਾਂ ਸਰਕਾਰੀ ਕਰਮਚਾਰੀ ਇਸ ਬਿੱਲ ਦੀ ਉਲੰਘਣਾ ਕਰੇਗਾ ਜਾਂ ਆਪਣੀ ਡਿਊਟੀ ਦੇ ਦੌਰਾਨ ਆਪਣੇ ਕੰਮਕਾਰ ਵਿੱਚ ਪੰਜਾਬੀ ਨਹੀਂ ਬੋਲੇਗਾ ਜਾਂ ਪੰਜਾਬੀ ਆਪਣੇ ਕੰਮਕਾਰ ਦਾ ਹਿੱਸਾ ਨਹੀਂ ਬਣਾਏਗਾ, ਤਾਂ ਉਹਨੂੰ 500 ਤੋਂ ਲੈ ਕੇ 5000 ਰੁਪਏ ਤੱਕ ਦਾ ਜਿਹੜਾ ਜੁਰਮਾਨਾ ਉਹ ਹੋ ਸਕਦਾ ਹੈ। ਔਰ ਇਹ ਜਿਹੜਾ ਇਹਦਾ ਸੀਗਾ ਗਜ਼ਟ ਦੇ ਵਿੱਚ, ਉਹ 9 ਨਵੰਬਰ 2021 ਨੂੰ ਇਹਦਾ ਪ੍ਰਕਾਸ਼ਨ ਕੀਤਾ ਗਿਆ ਸੀ ਗੌਰਮੈਂਟ ਦੇ ਗਜ਼ਟ ਦੇ ਵਿੱਚ। ਹੁਣ ਉਸ ਤੋਂ ਬਾਅਦ ਤੇ ਉਸ ਤੋਂ ਥੋੜ੍ਹਾ ਪਹਿਲਾਂ ਵੀ ਆਮ ਤੌਰ ਦੇ ਉੱਤੇ ਅਸੀਂ ਦੇਖਿਆ ਹੋਣਾ ਕਿ ਹਰ ਮਹੀਨੇ ਸਾਲ ਦੇ ਪਹਿਲੇ ਫਰਵਰੀ ਦੇ ਮਹੀਨੇ ਬਹੁਤ ਸਾਰੇ ਬੁੱਧੀਜੀਵੀ ਸੱਜਣ ਔਰ ਪੱਤਰਕਾਰ ਸੱਜਣ ਫਰਵਰੀ ਦੇ ਮਹੀਨੇ ਪੰਜਾਬੀ ਮਾਂ ਬੋਲੀ ਦਿਵਸ ਜਿਹੜਾ ਉਹ ਮਨਾਉਂਦੇ ਆ। ਔਰ ਉਸ ਦਿਨ ਜਲਸੇ ਜਲੂਸ ਕੱਢ ਕੇ ਪੰਜਾਬੀ ਮਾਂ ਬੋਲੀ ਦੀ ਸੇਵਾ ਲਈ, ਪੰਜਾਬੀ ਮਾਂ ਬੋਲੀ ਦੇ ਵਿਕਾਸ ਲਈ ਆਪਣਾ ਜਿਹੜਾ ਉਹ ਪ੍ਰਣ ਉਹ ਕਰਦੇ ਆ ਕਿ ਅਸੀਂ ਆਪਣੀ ਮਾਂ ਬੋਲੀ ਦੇ ਸਰਬਪੱਖੀ ਵਿਕਾਸ ਲਈ ਕੋਈ ਵੀ ਕਸਰ ਜਿਹੜੀ ਆ ਉਹ ਨਹੀਂ ਛੱਡਾਂਗੇ। ਇਹ ਠੀਕ ਹੈ, ਇਹ ਸਿਲਸਿਲਾ ਕਾਫੀ ਸਾਲਾਂ ਤੋਂ ਚੱਲਦਾ ਆ ਰਿਹਾ ਆ। ਹਰ ਸਾਲ ਸਾਡੇ ਸੱਜਣ ਮਿੱਤਰ ਇਹੋ ਜਿਹੇ ਸਮਾਗਮ ਕਰਦੇ ਆ ਔਰ ਇਹੋ ਜਿਹੇ ਪ੍ਰਣ ਵੀ ਆਪਣੀ ਮਾਂ ਬੋਲੀ ਪ੍ਰਤੀ ਕਰਦੇ ਆ ਔਰ ਦੂਸਰੇ ਦਿਨ ਉਹ ਉਹਨਾਂ ਦੀਆਂ ਫੋਟੋ, ਵਿਜ਼ੂਅਲ, ਉਹਨਾਂ ਦੇ ਜਿਹੜੇ ਆ ਉਹ ਅਖਬਾਰਾਂ ਦੀਆਂ ਸੁਰਖੀਆਂ ਦਾ ਸ਼ਿੰਗਾਰ ਬਣ ਜਾਂਦੇ ਆ ਔਰ ਟੀਵੀ ਚੈਨਲਾਂ ਵਿੱਚ ਉਹਨਾਂ ਦੀਆਂ ਫੋਟੋਜ਼ ਤੇ ਹੋਰ ਖਬਰਾਂ ਵੀ ਲੱਗ ਜਾਂਦੀਆਂ, ਜਿਹਦੇ ਨਾਲ ਉਹਨਾਂ ਦਾ ਮਨ ਵੀ ਜਿਹੜਾ ਥੋੜ੍ਹਾ ਬਹੁਤ ਸ਼ਾਂਤ ਹੋ ਜਾਂਦਾ ਹੈ। ਲੇਕਿਨ ਉਹ ਜੇਹੜਾ ਮਸਲਾ ਆ, ਉਹ ਉੱਥੇ ਦਾ ਉੱਥੇ ਹੀ ਰਹਿ ਜਾਂਦਾ ਆ। ਔਰ ਨਾ ਤਾਂ ਕੋਈ ਪੰਜਾਬੀ ਮਾਂ ਬੋਲੀ ਦਾ ਵਿਕਾਸ ਹੁੰਦਾ ਆ, ਨਾ ਪੰਜਾਬੀ ਮਾਂ ਬੋਲੀ ਦੀ ਕੋਈ ਤਰੱਕੀ ਹੁੰਦੀ ਹੈ। ਔਰ ਨਤੀਜਾ ਕੀ ਨਿਕਲਦਾ ਆ? ਅੱਜ ਵੀ ਤੁਸੀਂ ਪੰਜਾਬ ਦੇ ਕਿਸੇ ਵੀ ਕੋਨੇ ਵਿੱਚ ਚਲੇ ਜਾਓ, ਤੁਹਾਨੂੰ ਪੰਜਾਬੀ ਬੋਲਣ ਵਾਲਾ ਸ਼ਾਇਦ ਹੀ ਕੋਈ ਮੁੰਡਾ ਕੁੜੀ ਮਿਲ ਸਕਦਾ ਹੋਵੇ। ਜੇ ਮੈਂ ਆਪਣੇ ਤਜਰਬੇ ਦੀ ਗੱਲ ਕਰਾਂ, ਜਦੋਂ ਵੀ ਮੈਂ ਪੰਜਾਬ ਜਾਂਦਾ ਹਾਂ, ਮੈਂ ਬੈਂਕ ਜਾਵਾਂ ਜਾਂ ਕਿਸੇ ਰੈਸਟੋਰੈਂਟ ਵਿੱਚ ਜਾਵਾਂ ਜਾਂ ਕਿਸੇ ਹੋਰ ਅਦਾਰੇ ਵਿੱਚ ਜਾਵਾਂ, ਮੈਨੂੰ ਹਿੰਦੀ ਬੋਲਣ ਵਾਲੇ ਸੱਜਣ ਹੀ ਮਿਲਦੇ ਆ। ਪਤਾ ਨਹੀਂ ਪੰਜਾਬੀ ਬੋਲਣ ਵਾਲੇ ਲੋਕ ਪੰਜਾਬ ਵਿੱਚੋਂ ਕਿੱਥੋਂ ਉੱਡ ਕੇ ਚਲੇ ਗਏ ਹਨ। ਖੈਰ, ਇਹ ਗੱਲ ਮੈਂ ਵੇਰਵੇ ਸਹਿਤ ਬਾਅਦ ਵਿੱਚ ਕਰਾਂਗਾ। ਜਿਹੜੀ ਗੱਲ ਦੇ ਉੱਪਰ ਮੈਂ ਅੱਜ ਆਉਣਾ ਚਾਹੁੰਦਾ ਹਾਂ, ਪਿੱਛੇ ਜਿਹੇ ਇੱਕ ਦੋ ਦਿਨ ਪਹਿਲਾਂ ਸ਼ਾਇਦ ਪੰਜਾਬ ਅਸੈਂਬਲੀ ਦਾ ਸੈਸ਼ਨ ਹੋ ਕੇ ਹਟਿਆ ਆ। ਇਸ ਸੈਸ਼ਨ ਦੇ ਵਿੱਚ ਜਿਨ੍ਹਾਂ ਨੇ ਰੈਗੂਲਰਲੀ ਇਹ ਸੈਸ਼ਨ ਦੀਆਂ ਕਾਰਵਾਈਆਂ ਦੇਖੀਆਂ ਹਨ, ਉਹਨਾਂ ਨੇ ਇਹ ਗੱਲ ਵੀ ਨੋਟ ਕੀਤੀ ਹੋਵੇਗੀ ਕਿ ਪੰਜਾਬ ਵਿਧਾਨ ਸਭਾ ਦੇ ਜਿੰਨੇ ਵੀ ਮੈਂਬਰ ਹੈ, ਬਹੁਸੰਮਤੀ ਮੈਂਬਰ, ਮੈਂ ਸਾਰਿਆਂ ਦੀ ਗੱਲ ਨਹੀਂ ਕਰਾਂਗਾ ਕਿਉਂਕਿ ਸਾਰਿਆਂ ਨੂੰ ਬੋਲਣ ਦਾ ਮੌਕਾ ਵੀ ਨਹੀਂ ਮਿਲਦਾ, ਔਰ ਬਹੁਸੰਮਤੀ ਜਿਹੜੇ ਮੈਂਬਰ ਆ, ਜਿਨ੍ਹਾਂ ਵਿੱਚ ਸਾਡੇ ਮਾਣਯੋਗ ਸਪੀਕਰ ਸਾਹਿਬ ਵੀ ਸ਼ਾਮਲ ਆ, ਉਹ ਹਾਊਸ ਦੇ ਅੰਦਰ ਪੰਜਾਬੀ ਦੀ ਜਗ੍ਹਾ ਦੇ ਉੱਤੇ ਅੰਗਰੇਜ਼ੀ ਬੋਲਣ ਦੇ ਬਹੁਤ ਸ਼ੌਕੀਨ ਹੈ। ਸ਼ਾਇਦ ਉਹਨਾਂ ਨੂੰ ਪੰਜਾਬੀ ਭਾਸ਼ਾ ਚੰਗੀ ਨਹੀਂ ਲੱਗਦੀ, ਔਰ ਇਹਦੇ ਪਿੱਛੇ ਕਾਰਨ ਕੋਈ ਹੋਰ ਵੀ ਹੋ ਸਕਦੇ ਹੁੰਦੇ ਹੋਣਗੇ, ਜਿਨ੍ਹਾਂ ਦੀ ਮੈਨੂੰ ਜਾਣਕਾਰੀ ਨਹੀਂ। ਔਰ ਇੱਕ ਮੈਂ ਆਪੋਜੀਸ਼ਨ ਦੇ LOP ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਬੋਲਦੇ ਸੁਣਿਆ ਸੀ, ਜਿਹਦੇ ਵਿੱਚ ਉਹ ਟੋਟਲ 100% ਅੰਗਰੇਜ਼ੀ ਬੋਲੀ ਦੇ ਵਿੱਚ ਆਪਣੀ ਗੱਲਬਾਤ ਜਿਹੜੀ ਆ ਉਹ ਕਰ ਰਹੇ ਸਨ। ਗੱਲਬਾਤ ਕੀ ਸੀ? ਉਹ ਜਿਹੜਾ ਇਹ ਖਰੜਾ ਪੇਸ਼ ਕੀਤਾ ਜਾਣਾ ਸੀ ਕਾਨੂੰਨ ਬਣਾਉਣ ਦੇ ਲਈ ਕਿ ਕਿਸੇ ਵੀ ਕਿਸਮ ਦੇ ਧਾਰਮਿਕ ਗ੍ਰੰਥ ਦੀ ਪੰਜਾਬ ਵਿੱਚ ਬੇਅਦਬੀ ਨਾ ਹੋਵੇ, ਉਹਦਾ ਖਰੜਾ ਜਿਹੜਾ ਅਸੈਂਬਲੀ ਦੇ ਵਿੱਚ ਪੇਸ਼ ਕੀਤਾ ਜਾਣਾ ਸੀ, ਉਹਦਾ ਡਰਾਫਟ ਉਹ ਪੜ੍ਹ ਰਹੇ ਸਨ।
ਔਰ ਉਹਨਾਂ ਦੇ ਪੜ੍ਹਨ ਤੋਂ ਐਂ ਮਹਿਸੂਸ ਹੋ ਰਿਹਾ ਸੀ ਕਿ ਜਿਸ ਤਰ੍ਹਾਂ ਉਹ ਸਾਰੇ ਦਾ ਸਾਰਾ ਖਰੜਾ ਜਿਹੜਾ ਉਹ ਅੰਗਰੇਜ਼ੀ ਭਾਸ਼ਾ ਦੇ ਵਿੱਚ ਹੀ ਲਿਖਿਆ ਹੋਵੇ, ਕਿਉਂਕਿ ਉਹ ਜਦੋਂ ਪੜ੍ਹ ਰਹੇ ਸੀ ਤਾਂ ਉਹ ਸਾਰੇ ਦਾ ਸਾਰਾ ਖਰੜਾ ਜਿਹੜਾ ਉਹ ਅੰਗਰੇਜ਼ੀ ਭਾਸ਼ਾ ਵਿੱਚ ਹੀ ਪੜ੍ਹ ਰਿਹਾ ਸੀ। ਔਰ ਮੈਨੂੰ ਹੈਰਾਨਗੀ ਹੋ ਰਹੀ ਸੀ ਕਿ ਯਾਰ, ਜਿਹੜੀ ਪੰਜਾਬੀ ਭਾਸ਼ਾ ਲਈ ਪੰਜਾਬ ਦੇ ਲੋਕਾਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ, ਪੰਜਾਬੀ ਸੂਬਾ ਬਣਾਉਣ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ, ਇੰਨੇ ਲੋਕ ਸ਼ਹੀਦ ਹੋਏ, ਪੰਜਾਬ ਦੇ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੋਇਆ, ਅੱਜ ਉਸੇ ਪੰਜਾਬ ਦੇ ਵਿੱਚ ਪੰਜਾਬੀ ਨੂੰ ਭੁਲਾ ਕੇ ਸਾਡੀ ਵਰਤਮਾਨ ਸਰਕਾਰ ਅੰਗਰੇਜ਼ੀ ਭਾਸ਼ਾ ਵਿੱਚ ਸਾਡੇ ਕਾਨੂੰਨ ਦੇ ਖਰੜੇ ਨੂੰ ਅੰਗਰੇਜ਼ੀ ਭਾਸ਼ਾ ਵਿੱਚ ਬੋਲਣ ਲਈ ਮਜਬੂਰ ਕਰ ਰਹੀ ਹੈ। ਮੈਨੂੰ ਬਹੁਤ ਦੁੱਖ ਹੋਇਆ ਜਿਸ ਵੇਲੇ ਬਾਜਵਾ ਸਾਹਿਬ ਅੰਗਰੇਜ਼ੀ ਭਾਸ਼ਾ ਵਿੱਚ ਉਹ ਖਰੜਾ ਜਿਹੜਾ ਉਹ ਪੜ੍ਹ ਰਹੇ ਸਨ। ਜੇ ਨੌਬਤ ਪੰਜਾਬੀ ਭਾਸ਼ਾ ਦੀ ਇੱਥੋਂ ਤੱਕ ਆ ਹੀ ਗਈ ਹੈ, ਤਾਂ ਫਿਰ ਪੰਜਾਬੀ ਭਾਸ਼ਾ ਦਾ ਭਵਿੱਖ ਕੀ ਹੋਏਗਾ, ਇਹਦੇ ਬਾਰੇ ਕਿਸੇ ਪੰਡਤ ਤੋਂ ਪੁੱਛਣ ਦੀ ਲੋੜ ਨਹੀਂ। ਪੰਜਾਬੀ ਭਾਸ਼ਾ ਜਿਸ ਹਾਲਾਤ ਵਿੱਚ ਪਹੁੰਚ ਚੁੱਕੀ ਹੈ, ਉੱਥੋਂ ਵਾਪਸ ਮੁੜ ਸਕਣਾ ਪੰਜਾਬੀ ਭਾਸ਼ਾ ਦੇ ਵੱਸ ਦਾ ਰੋਗ ਨਹੀਂ। ਗੱਲਾਂ ਜਿੰਨੀਆਂ ਮਰਜ਼ੀ ਕਰ ਲਓ, ਜਿੰਨੇ ਮਰਜ਼ੀ ਦਾਅਵੇ ਕਰ ਲਓ, ਹੁਣ ਹਾਲਾਤ ਇੱਥੋਂ ਤੱਕ ਪਹੁੰਚ ਚੁੱਕੀ ਹੈ ਕਿ ਪੰਜਾਬੀ ਭਾਸ਼ਾ ਗੱਲਾਂ ਬਾਤਾਂ ਦੇ ਵਿੱਚ ਭਾਵੇਂ ਤੁਸੀਂ ਕਿੱਥੋਂ ਤੱਕ ਚੜ੍ਹਾ ਕੇ ਰੱਖ ਲਓ, ਅਸਲੀਅਤ ਇਹ ਆ ਕਿ ਅੱਜ ਪੰਜਾਬੀ ਭਾਸ਼ਾ ਦੇ ਵਿਕਾਸ ਲਈ ਦਮਗਜੇ ਤਾਂ ਸਾਡੇ ਸਰਕਾਰੀ ਪੱਧਰ ਦੇ ਉੱਤੇ ਵੀ ਬਹੁਤ ਸਾਰੇ ਮਾਰੇ ਜਾ ਰਹੇ ਹਨ, ਲੇਕਿਨ ਅਸਲੀਅਤ ਜਿਹੜੀ ਆ ਉਹ ਜ਼ੀਰੋ ਦੇ ਬਰਾਬਰ ਹੈ। ਔਰ ਨਾ ਹੀ ਕਿਸੇ ਨੇ ਇਸ ਪਾਸੇ ਧਿਆਨ ਦੇਣਾ ਆ ਔਰ ਨਾ ਹੀ ਕਿਸੇ ਨੇ ਇਹ ਧਿਆਨ ਦਿੱਤਾ ਆ। ਸੋ ਇਹ ਗੱਲਾਂ ਸਾਰੀਆਂ ਰੱਬ ਆਸਰੇ ਆ, ਗੁਰੂ ਭਲੀ ਕਰੇ, ਪੰਜਾਬੀ ਭਾਸ਼ਾ ਦੇ ਸਿਰ ਦੇ ਉੱਤੇ ਆਪਣਾ ਹੱਥ ਰੱਖਣ, ਪੰਜਾਬੀ ਭਾਸ਼ਾ ਆਪਣੇ ਆਪ ਹੀ ਤਰੱਕੀ ਦੀਆਂ ਮੰਜ਼ਿਲਾਂ ਨੂੰ ਸਰ ਕਰਦੀ ਜਾਵੇ। Thank you very much.